ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਵਾਲਿਆ ਜੀ।
ਨੇੜੇ ਪਿੰਡ ਦੇ?
ਨੇੜੇ ਖੋਖਰ ਰਹਿੰਦਾ, ਰੜ ਵੀ ਰਹਿੰਦਾ ਜੀ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਇਕਾਹਠ ਚੌਵੀ ਸੱਤਰ ਜੀ।
ਠੀਕ ਹੈ ਬਾਈ। ਦੋ ਗਾਵਾਂ ਸੀ ਬਾਈ?
ਹਾਂ, ਇੱਕ ਬੇਗੀ ਜੀ।
ਇੱਕ ਇੱਕ ਸੇਲ ਹੋ ਗਈ।
ਜਰਸੀ।
ਠੀਕ ਹੈ ਬਾਈ। ਅਹ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ?
ਇਹ ਸੁਬਾ ਸੂਈ ਹੈ ਜੀ।
ਸੁਬਾ।
ਤੜਕੀ ਅੱਜ।
ਕੀ ਦਿੱਤਾ ਬੱਚਾ?
ਬੱਚੀ ਹੈ ਜੀ, ਬਹੁਤ ਚੰਗੀ।
ਬੱਚੀ ਚੰਗੀ ਆ ਨਾ?
ਬਾਹਲੀ ਸਿਰਾ ਜੀ ਨਹੀਂ ਆਇਆ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ ਬਾਈ, ਫੇਸ ਫੂਸ ਚੰਗਾ, ਨਾੜੂਆ ਬਾਈ ਕਹਿੰਦਾ ਨਾਲ ਹੀ ਆ।
ਹਾਂ, ਨਾੜੂਆ ਵੀ ਨਾਲ ਹੀ ਆ ਜੀ ਕਿੱਲਾ। ਹੂੰ, ਧਾਰਾ ਮਾਰ ਕੇ ਦਿਖਾਵਾਂ ਜੀ ਆਪਾਂ।
ਜੇਰ ਪੈ ਗਈ ਬਾਈ?
ਹਾਂਜੀ।
ਠੀਕ ਆ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਕਿੰਨਾ ਬੋਲਾ ਕੱਢਿਆ ਫਿਰ?
ਤੜਕੇ ਕਰਤਾ ਜੀ ਚਾਰ ਸਾਢੇ ਚਾਰ ਕਿਲੋ।
ਠੀਕ ਆ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਥਣ ਲੇਵਾ ਬੜਾ ਕਮਾਲ ਦਾ, ਫੇਸ ਬਿਊਟੀ ਕਮਾਲ ਦੀ ਆ ਬਾਈ।
ਕੱਦ ਕੁੱਦ ਬਹੁਤ ਹੈ ਜੀ ਬੱਚੀ ਦਾ।
ਤੋਰਾ ਤਾਰਾ ਚੰਗਾ, ਕੱਦ ਫੁੱਲ ਆ, ਰਾਜੀ ਚੰਗੀ ਆ, ਚਮਕ ਬਹੁਤ ਆ ਬਾਈ ਬੈਠ ਤੇ ਹਨਾ।
ਥਣ ਥਣ ਬਹੁਤ ਚੰਗਾ ਜੀ।
ਹੂੰ, ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਹੈ ਜੀ।
ਠੀਕ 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 ਠੀਕ।
ਆਪ ਧਾਰਾ ਮਾਰ ਕੇ ਦਿਖਾਵਾਂ ਬੱਚੀ ਲਾ ਕੇ। ਹੂੰ,
ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਤੋਰਾ ਤਾਰਾ ਚੈੱਕ ਕਰ ਲਓ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ, ਕਿਉਂ ਨਾਲ ਹੀ ਬਾਈ ਬੱਚੀ ਨੇ ਵੀ ਤਿਆਰ ਹੋ ਜਾਣਾ ਜੇ।
ਸਿਰਾ ਜੀ ਬੱਚੀ। ਹੂੰ,
ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਫੋਨ ਤੇ ਕਰਦੇ ਆ ਜੀ, ਜਾਇਜ਼ ਕਰਦੇ ਆ ਜੀ।
ਜਾਇਜ਼ ਹੀ ਹੋਊਗਾ।
ਧਾਰਾ ਮਾਰ ਕੇ ਦਿਖਾਉਣੇ ਆ ਜੀ।
ਬਹੁਤ ਠੀਕ ਹੈ। ਹਾਂ ਦਿਖਾ ਦਿਓ।
ਨਿਆਣਾ ਬਹੁਤ
ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਮਾ ਜਾਇਜ਼ ਹੀ ਹੋਊਗਾ। ਲੈ ਬਾਈ ਜਿਵੇਂ ਮਰਜ਼ੀ ਨਿਆਣਾ ਪਾਲਾ ਤੇ ਬੱਚਾ ਬੱਚੀ ਬੱਚੀ ਬਹੁਤ ਚੰਗੀ ਆ।
ਕੁਝ ਨਹੀਂ ਕਹਿੰਦੀ।
ਚਵਾਈ ਦਿਖਾਉਂਦੇ ਆ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ ਬਾਈ।
ਇੱਕ ਨੰਬਰ ਆ ਜੀ। ਆ ਬੋਲਾ ਜੀ ਲੈ।
ਹਾਂ ਬੌਲਾ ਹੀ ਮਾਰਦੀ ਆ ਨਾ ਜਮਾ, ਤਾਜੀ ਸੂਈ ਆ, ਬੌਲੇ ਜੀ ਆ ਬਾਈ।
ਹੂੰ, ਤਾਜੀ ਸੂਈ ਹੈ ਜੀ ਤੜਕੀ,
ਚਵਾਈ ਦੇਖੋ, ਚਵਾਈ ਚੰਗੀ ਆ ਨਾ, ਚੋਣ ਕਰਮ ਵਾਲੀ ਨੂੰ ਚੰਗਾ ਲੱਗਿਆ, ਕੱਲੀ ਕੱਲੀ ਧਾਰ ਆ ਲੈ, ਬੌਲਾ ਹੀ ਆ ਬਾਈ।
ਬਾਹਲੀ ਚੰਗੀ ਹੈ ਜੀ।
ਤੇ ਸੁਬਾ ਹੀ ਬਾਈ ਨੇ ਦੱਸਿਆ ਵੀ ਸੂਈ ਆ, ਬੱਚਾ ਹੀ ਬੱਚੀ ਆ, ਬੱਚੀ ਬਹੁਤ ਚੰਗੀ ਆ, ਚਵਾਈ ਬਹੁਤ ਚੰਗੀ ਆ ਲੈ।
ਇੱਕ ਨੰਬਰ ਆਈ ਜੀ ਬਾਈ ਦਾ। ਥਣ ਬਾਹਲਾ ਚੰਗਾ ਜੀ,
ਹੂੰ, ਬਾਕੀ ਵੱਡੀ ਗੱਲ ਫੈਂਟ ਫੂੰਡ ਚੰਗੀ, ਉਹ ਗਰਮੀ ਨਹੀਂ ਮੰਨਦੀ ਹਨਾ। ਹੂੰ, ਸਹੀ ਗੱਲ ਹੈ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ ਬਈ, ਚਵਾਈ ਚੁਈ ਨੰਬਰ ਵਨ।
ਹਲਦੀ ਵੀ ਨਹੀਂ ਪੂਰਾ ਲੈ,
ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਕਈ ਵੀਡੀਓ ਪਾਤੀਆਂ ਬਾਈ ਦੀਆਂ, ਮੁੱਲ ਜਮਾ ਜਾਇਜ਼ ਹੀ ਕਰਦਾ।
ਬਾਹਲਾ ਹੀ ਹੈ ਜੀ ਮੇਰਾ।
ਹੂੰ, ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਥਣ ਥਣ ਦਾ ਜੀ ਸ਼ਾਨ
ਧੰਨਵਾਦ ਵੀਰੇ। ਬਾਕੀ ਥਣ ਸਹੀ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਲੱਗਿਆ।
ਬਾਹਲਾ ਚੰਗਾ ਜੀ, ਨਜਾਇਜ਼। ਹੂੰ।